ہاں جی، ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਕਰਦੇ ਆਂ ਨਵੇਂ ਵਲੌਗ ਦੀ ਸ਼ੁਰੂਆਤ। ਤੇ ਕੱਲ੍ਹ ਵਾਲਾ ਵਲੌਗ ਕਰਤਾ ਜੀ ਆਪਾਂ ਅਪਲੋਡ। ਹੁਣ ਲੱਗੇ ਆਂ ਜੀ ਆਪਾਂ ਵੱਟਾਂ ਪਾਉਣ। ਇਹਨਾਂ ਤਵਿਆਂ ਵਾਲੇ ਨਾਲ ਵੱਟਾਂ ਦਿੱਤੀਆਂ ਆਪਾਂ ਖਿੱਚ। ਤੇ ਹੁਣ ਮਾਰਾਂਗੇ ਕਰਾਹੇ ਨਾਲ, ਮਿੱਟੀ ਲਾਵਾਂਗੇ ਨਾਲ। ਤੇ ਦਿਖਾਉਣੇ ਆ ਜੀ ਤੁਹਾਨੂੰ ਅੱਗੇ ਅੱਗੇ। ਲਓ ਜੀ, ਮੌਸਮ ਤਾਂ ਅੱਜ ਠੀਕ ਆ, ਉੱਦਾਂ ਗਰਮੀ ਆ, ਪਰ ਹਵਾ ਬਹੁਤ ਵਗਦੀ ਆ। ਤੇ ਆਪਾਂ ਹੁਣ ਸੈੱਟ ਸੁੱਟ ਕਰਤਾ। ਲਓ ਜੀ, ਮਸ਼ੀਨ ਆਪਣੀ ਆ ਗਈ ਆ ਤੇ ਪੈ ਗਿਆ ਜੀ ਅਚਾਰ। ਹੁਣ ਕਰਦੇ ਆ ਲਤੜਾਈ। ਬਿਲਕੁਲ ਨਵੀਂ ਮਸ਼ੀਨ ਆ, ਬਣਾ ਲਿਆ ਉਹਨੇ ਘੇਰਾ ਜਿਹਾ ਤੇ ਕੁਤਰਾ ਵੀ ਸਹੀ ਆ। ਤੇ ਕੰਮ ਚੱਲ ਪਿਆ ਵਧੀਆ। ਇੱਧਰ ਲੱਗੇ ਆ, ਹਲੇ ਸਿਰੇ ਜਿਹੇ ਵੱਢੇ ਆ ਤੇ ਕੁਤਰਾ ਬਹੁਤ ਵਧੀਆ ਮਸ਼ੀਨ ਦਾ, ਪੂਰਾ ਬਰੀਕ ਕੁਤਰਾ ਵਾ। ਹਾਂਜੀ, ਲਓ ਜੀ, ਅਚਾਰ ਆਪਣਾ ਪੈਣ ਡਿਆ ਵਾ। ਬਾਬੇ ਦੀ ਕਿਰਪਾ ਨਾਲ ਕੰਮ ਬਹੁਤ ਸੈੱਟ ਚੱਲ ਰਿਹਾ ਵਾ। ਤੇ ਇੱਧਰ ਕੁਤਰਾ ਤੁਸੀਂ ਦੇਖ ਸਕਦੇ ਆ, ਬਹੁਤ ਵਧੀਆ ਮਸ਼ੀਨ ਚੱਲ ਰਹੀ ਆ। ਤੇ ਨਾਲ ਸਾਡੇ ਲਵ ਭਰਾ ਖੜ੍ਹੇ ਆ, ਨਾਲ ਡਾਕਟਰ ਸਾਹਿਬ, ਵੈਟਰਨਰੀ ਡਾਕਟਰ, ਸਰਕਾਰੀ ਜੌਬ ਤੇ, ਪਰ ਲੋਕਾਂ ਨੂੰ ਬਹੁਤ ਵੱਢਦੇ ਆ ਇਹ। ਮੇਰੀ ਕੰਪਲੇਂਟ ਆ ਇਹ, ਜਿਹੜਾ ਵੀ ਵੀਡੀਓ ਦੇਖਦਾ ਮੇਰਾ ਵੀਰ ਭਰਾ, ਇਹਨਾਂ ਤੇ ਐਕਸ਼ਨ ਕਰੇ। ਹਾਂਜੀ, ਕੰਮ ਆਪਣਾ ਚੱਲੀ ਜਾਂਦਾ ਜੀ। ਤੇ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਆ, ਬਹੁਤ ਜ਼ਿਆਦਾ ਵਧੀਆ ਵਾ ਕੁਆਲਿਟੀ। ਬਾਕੀ ਆਪਣਾ ਦਾਣਾ ਵੀ ਮੱਕੀ ਦਾ ਬਿਲਕੁਲ ਸਹੀ ਸੀਗਾ, ਮੱਕੀ ਬਿਲਕੁਲ ਸਹੀ ਸਟੇਜ ਤੇ ਸੀਗੀ। ਆਹ ਦੇਖ ਸਕਦੇ ਹੋ ਤੁਸੀਂ, ਦਾ ਮਸ਼ੀਨ ਕ੍ਰਸ਼ ਵੀ ਬਹੁਤ ਵਧੀਆ ਕਰਦੀ ਆ। ਆਹ ਦੇਖੋ, ਬਾਕੀ ਬਹੁਤ ਜ਼ਿਆਦਾ ਬਰੀਕ ਕੁਤਰਾ ਜਿਹਨੂੰ ਕਹਿੰਦੇ ਆਪਾਂ। ਆਹ ਹਲੇ ਉੱਦਾਂ, ਆਹ ਦੇਖੋ, ਉੱਦਾਂ ਇਹ ਹਲੇ ਸਿਰਿਆਂ ਵਾਲੇ ਸੀ ਫਿਰ। ਆਹ ਦੇਖ ਲਓ ਜੀ, ਇੱਦਾਂ ਕਰਦੇ ਟਰਾਲੀਆਂ ਖਾਲੀ ਉੱਪਰ ਵਿਚਾਰੇ ਜਾ ਕੇ, ਇੰਨਾ ਥੋੜ੍ਹਾ ਵਧੀਆ ਹੋ ਜਾਂਦਾ, ਨਾਲੇ ਤਾਂ ਲਿਤੜਿਆ ਜਾਂਦਾ ਤੇ ਨਾਲੇ ਸੌਖਾ ਵਾ ਉਹਨੂੰ ਖਿਲਾਰਨਾ। ਤੇ ਇੱਧਰ ਵੀ ਆਪਾਂ ਪੱਲਾ ਵਿਛਾ ਤਾ ਤੇ ਉੱਧਰ ਵੀ ਪੱਲਾ ਵਿਛਾ ਤਾ, ਜਿਹਨਾਂ 1% ਵੀ ਆਪਣੀ ਮਿੱਟੀ ਨਹੀਂ ਉੱਪਰ ਜਾਂਦੀ, ਐਨ ਸਾਫ਼ ਰਹੂਗਾ ਅਚਾਰ। ਆਪਣੇ ਅਚਾਰ ਪਾਉਣ ਵਾਲੇ ਬੰਦੇ ਹੀ ਬਹੁਤ ਘੈਂਟ ਆ। ਕਹਿੰਦੇ ਭਾਜੀ ਤੂੰ ਛੱਡ, ਅਸੀਂ ਟਰਾਲੀਆਂ ਨਾਲ ਹੀ ਨੱਪ ਦੇਣਾ। ਇਹ ਵੀ ਕੰਮ ਵਧੀਆ ਵਾ, ਇਹਨਾਂ ਥੋੜ੍ਹਾ ਜ਼ਿਆਦਾ ਨੱਪਿਆ ਜਾਂਦਾ। ਤੇ ਆਹ ਆਪਣੇ ਦੋ ਵੇਲੜ ਬੈਠੇ ਇੱਧਰ, ਓ ਵੇਲੜੋ। ਤੇ ਵਧੀਆ, ਅੱਜ ਦਿਨ ਬਹੁਤ ਵਧੀਆ ਵਾ, ਹਵਾ ਵਗਣ ਡਈ ਆ।
ਲਓ ਜੀ, ਆਪਣਾ ਆਹ ਪਿੱਟ ਤਾਂ ਹੋ ਗਿਆ ਜੀ ਫੁੱਲ, ਤੇ ਹੁਣ ਕੱਲ੍ਹ ਨੂੰ ਬਣਾਵਾਂਗੇ ਨਵਾਂ ਪਿੱਟ। ਇਹਦੇ 'ਚ ਆਪਾਂ ਇੰਨਾ ਹੀ ਪਾਉਣਾ ਸੀਗਾ। ਹਾਂਜੀ, ਅਚਾਰ ਦਾ ਕੰਮ ਆਪਣਾ ਗਿਆ ਜੀ ਰੁਕ। ਇਹ ਆਪਣਾ ਟੋਆ ਗਿਆ ਜੀ ਭਰ ਤੇ ਐਨ ਫੁੱਲ ਹੀ ਹੋ ਗਿਆ। ਇਹ ਤੋਂ ਉੱਤੇ ਪੈ ਤੇ ਜਾਣਾ ਹਲੇ ਥੋੜ੍ਹਾ ਕੁ, ਪਰ ਫੇਰ ਦੂਜੇ ਟੋਏ ਲਈ ਘਟ ਜਾਣਾ। ਤੇ ਇੰਨੀ ਮੱਕੀ ਆਪਣੀ ਹਲੇ ਰਹਿ ਗਈ ਆ, ਯਾਨੀ ਕਿ ਅੱਧੀ ਪੈ ਗਈ ਆ ਤੇ ਅੱਧੀ ਰਹਿ ਗਈ ਆ। ਹੁਣ ਕੱਲ੍ਹ ਨੂੰ ਇਹਦੇ ਨਾਲ ਬਣਾਉਣੇ ਆ ਟੋਆ। ਤੇ ਮਸ਼ੀਨ ਵਾਲਿਆਂ ਨੇ ਜਾਣਾ ਸੀ ਤੇ ਲਾਗੇ ਕਿਸੇ ਦੇ 1.5 ਕੁ ਕਿੱਲਾ ਪਾਉਣ, ਉਹ ਗਏ ਆ ਤੇ ਸਵੇਰ ਨੂੰ ਫੇਰ ਦੂਜਾ ਪਾਵਾਂਗੇ ਅਚਾਰ, ਆਹ ਜਿੰਨੀ ਰਹਿ ਗਈ। ਤੇ ਦੇਖ ਲਓ ਗਰਮੀ ਦਾ ਅਸਰ, ਮੱਕੀ ਸੁੱਕਣ ਵੀ ਲੱਗ ਗਈ, ਪਰਸੋਂ ਪਾਣੀ ਬੰਦ ਕੀਤਾ ਹਲੇ। ਹੁਣ ਇਹਨੂੰ ਆਪਾਂ ਲਿਤੜਦੇ ਆ ਤੇ ਰਾਤ ਇਦਾਂ ਹੀ ਛੱਡ ਦੇਣਾ, ਇਹਦੀ ਭਾਫ ਨਿਕਲ ਜੂ, ਫਿਰ ਸਵੇਰ ਨੂੰ ਦੇਵਾਂਗੇ ਇੱਥੇ ਤਰਪਾਲ। ਲਓ ਜੀ, ਅਸੀਂ ਕਾਹਦਾ ਅਚਾਰ ਪਾਉਣ ਲੱਗ ਗਏ, ਰੱਬ ਕਹਿੰਦਾ ਸੁੱਕਾ ਤਾਂ ਮੈਂ ਵੀ ਨਹੀਂ ਪੈਣ ਦਿੰਦਾ। ਤੇ ਬਾਕੀ ਨੱਪ ਤਾਂ ਅਸੀਂ ਪੂਰਾ ਦਿੱਤਾ ਹੀ ਆ। ਤੇ ਹੁਣ ਉਦਾਂ ਰਾਤ ਅਸੀਂ ਤਰਪਾਲ ਪਾਉਣੀ ਨਹੀਂ ਸੀ, ਅਸੀਂ ਕਿਹਾ ਕਿ ਇਹਦੀ ਭਾਫ ਜਿਹੀ ਨਿਕਲ ਜੂਗੀ, ਪਰ ਹੁਣ ਸਾਨੂੰ ਤਰਪਾਲ ਪਾਉਣੀ ਪੈਣੀ ਆ। ਹੁਣ ਤਰਪਾਲ ਲੈ ਆਂਦੀ ਆਪਾਂ, ਇਹਨੂੰ ਪਾਵਾਂਗੇ। ਹਨੇਰੀ ਪਹੁੰਚ ਹੀ ਚੱਲੀ ਬਸ 2-4 ਮਿੰਟਾਂ 'ਚ ਹੀ। ਨੈੱਟ ਤੇ ਸਵੇਰੇ ਤਾਂ ਕੁਛ ਨਹੀਂ ਸੀ, ਆਹ ਹੁਣੇ ਹੀ ਆ, ਪਤਾ ਨਹੀਂ ਕਿੱਦਾਂ ਆ ਗਈ ਹਨੇਰੀ। ਚਲੋ, ਜੋ ਰੱਬ ਨੂੰ ਮਨਜ਼ੂਰ। ਟੂ ਮੱਚ ਹਨੇਰੀ ਆ ਜੀ, ਟੂ ਮੱਚ। ਇੱਧਰ ਸਾਡਾ ਬੰਦਾ ਉੱਡ ਚੱਲਾ ਵਾ, ਬਹੁਤ ਜ਼ਿਆਦਾ ਹਨੇਰੀ ਆ। ਬਹੁਤ ਜ਼ਿਆਦਾ ਹਨੇਰੀ ਆ ਜੀ, ਇੱਕ ਹਿਸਾਬ ਦਾ ਤੂਫਾਨ ਹੀ ਆ। ਇੱਧਰ ਅਸੀਂ ਟਰੈਕਟਰ ਖੜ੍ਹਾ ਕਰਕੇ ਤਰਪਾਲ ਬਚਾਈ ਆ। ਬਹੁਤ ਜ਼ਿਆਦਾ ਹਨੇਰੀ, ਬਹੁਤ ਜ਼ਿਆਦਾ। ਮੈਂ ਕਹਿੰਦਾ ਜੀ ਪਹਿਲੀ ਹਨੇਰੀ ਦੇਖੀ ਅਸੀਂ, ਪਹਿਲੀ ਹਨੇਰੀ। ਆਹ ਦੇਖ ਲਓ ਜੀ ਕੀ ਪਤਾ ਇੰਨੀ ਹਨੇਰੀ। ਆਹ ਦੇਖ ਲਓ ਜੀ, ਰਾਤ ਦੇ ਝਮੇਲੇ ਤੋਂ ਬਾਅਦ ਦੇ ਹਾਲ। ਤੇ ਅਚਾਰ ਮਸਾਂ ਹੀ ਬਚਾਇਆ ਸੀ, ਰਾਤ ਬਹੁਤ ਜ਼ਿਆਦਾ ਹਨੇਰੀ ਸੀ, ਪਹਿਲੀ ਵਾਰ ਇੰਨੀ ਹਨੇਰੀ ਦੇਖੀ।
ਤੇ ਮੀਂਹ ਮਾੜਾ ਕੁ ਮਾਮੂਲੀ ਜਿਹਾ ਹੀ, ਦੋ ਕੁ ਛਿੱਟਾਂ ਹੀ ਪਈਆਂ, ਕੋਈ ਜ਼ਿਆਦਾ ਨਹੀਂ ਮੀਂਹ ਪਿਆ, ਪਰ ਹਨੇਰੀ ਬਹੁਤ ਜ਼ਿਆਦਾ ਸੀ। ਆਹ ਦੇਖ ਲਓ, ਮੱਕੀ ਐਨ ਸੁੱਕੀ ਪਈ ਸੀ, ਫੇਰ ਵੀ ਟਾਂਡੇ ਐਨ ਸੱਟ ਗਈ, ਕਿਉਂਕਿ ਜੇ ਗਿੱਲੀ ਹੁੰਦੀ ਫੇਰ ਤਾਂ ਆਪਾਂ ਕਹਿ ਵੀ ਸਕਦੇ ਸੀ ਕਿ ਡਿੱਗ ਪਈ, ਪਰ ਐਨ ਸੁੱਕੀ ਸੀ, ਫੇਰ ਵੀ ਦੇਖ ਲਓ ਕਿੰਨੀ ਟਾਂਡੇ ਭੰਨ ਗਈ ਆ, ਇੰਨੀ ਜ਼ਿਆਦਾ ਹਨੇਰੀ ਸੀ। ਤੇ ਉਧਰ ਆਪਾਂ ਖੂੰਜੇ ਤੇ ਫਿਰ ਟਰੈਕਟਰ ਖੜ੍ਹਾ ਕੀਤਾ, ਬਹੁਤ ਜ਼ਿਆਦਾ ਹਵਾ ਸੀ ਉਧਰੋਂ। ਬਾਕੀ ਅਚਾਰ ਆਪਣਾ ਗਿੱਲਾ ਗੁੱਲਾ ਤਾਂ ਨਹੀਂ ਹੋਇਆ। ਹੁਣ ਇਹਨੂੰ ਇਦਾਂ ਉੱਤੋਂ ਤਰਪਾਲ ਲਾਉਂਦੇ ਆ, ਫੇਰ ਲਿਤੜਦੇ ਆ, ਥੋੜ੍ਹਾ ਨੱਪਦੇ ਆ, ਤੇ ਫੇਰ ਦੁਪਹਿਰੋਂ ਬਾਅਦ ਇੱਥੇ ਤਰਪਾਲ ਦੇ ਕੇ ਇਹਨੂੰ ਬੰਦ ਕਰਾਂਗੇ, ਕਿਉਂਕਿ ਇੱਕ ਵਾਰ ਇਹਦੀ ਗੈਸ ਨਿਕਲ ਜਾਵੇ, ਓਨਾ ਖਰਾਬ ਨਹੀਂ ਹੁੰਦਾ। ਹਾਂਜੀ, ਅਚਾਰ ਦਾ ਕੰਮ ਆਪਣਾ ਕੰਪਲੀਟ ਹੋ ਚੱਲਾ ਬਸ। ਸਾਈਡਾਂ ਦੇਖੋ ਵਧੀਆ ਐਨ ਤਰਪਾਲ ਜਿਹੜੀ ਥੱਲੇ ਅੜਾਈ ਸੀ ਸਾਈਡਾਂ ਤੇ, ਉੱਪਰ ਨੂੰ ਬੰਦ ਕਰਤੀ ਆ। ਹੁਣ ਇਹ ਤੇ ਉਹ ਮੋਟੀ ਤਰਪਾਲ ਪਾਵਾਂਗੇ ਤੇ ਉੱਤੇ ਥੋੜ੍ਹੀ ਥੋੜ੍ਹੀ ਤੂੜੀ ਪਾਈ ਆ, ਥੱਲੇ ਵੀ ਤੂੜੀ ਪਾਈ, ਉੱਪਰ ਵੀ। ਇਹ ਕਿਸੇ ਬੰਦੇ ਨੇ ਦੱਸਿਆ, ਕਹਿੰਦੇ ਉੱਪਰ ਵੀ ਥੋੜ੍ਹੀ ਥੋੜ੍ਹੀ ਤੂੜੀ ਪਾ ਦਿਆ ਕਰੋ ਮਾੜੀ ਮਾੜੀ, ਉਹਨਾਂ ਉੱਤੋਂ ਖਰਾਬ ਨਹੀਂ ਹੁੰਦਾ। ਤੇ ਥੱਲੇ ਵੀ ਪਾਈ ਆ। ਲਓ ਜੀ, ਗਰਮੀ ਨੇ ਕਰਤੀ ਅੱਤ। ਗਰਮੀ ਕਿੰਨੀ ਕੁ ਨਿੱਕੇ ਚ ਹੈਂ? ਗਰਮੀ ਕਿੰਨੀ ਕੁ?
ਗਰਮੀ ਜੇ ਹੁਣ ਤਾਂ ਬਹੁਤ ਚੰਗੀ ਗੱਲ ਨਹੀਂ।
ਹਾਂ ਹਾਂ, ਰੁਕ ਜਾ, ਹਾਂ ਰੁਕ ਜਾ, ਖੂੰਜੇ ਤੋਂ ਆ ਇੱਥੋਂ ਸਿੱਧਾ ਕਰ ਲਾ, ਰੁਕ ਜਾ, ਰੁਕ ਜਾ, ਇੱਥੇ ਨਾ ਪਾ। ਲੋ ਜੀ, ਅਚਾਰ ਦਾ ਕੰਮ ਤਾਂ ਗਿਆ ਆਪਣਾ ਨਿਬੜ ਤੇ ਟਰੈਕਟਰ ਆਪਾਂ ਕਰ ਦਿੱਤਾ ਜੀ ਖੜ੍ਹਾ, ਓਕੇ ਰਿਪੋਰਟ ਹੋ ਗਈ ਆ। ਤੇ ਕੱਲ੍ਹ ਨੂੰ ਵਿੱਲੀ ਨਾਲ ਅਚਾਰ ਨੱਪਾਂਗੇ, ਦਿਖਾਉਂਦੇ ਤੁਹਾਨੂੰ ਵਿੱਲੀ ਨਾਲ ਕੱਲ੍ਹ ਨੂੰ ਅਚਾਰ ਨੱਪ ਕੇ।